ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਜੋ ਆਪਾਂ ਦਸਤਾਰ ਦੀ ਵੀਡੀਓ ਲੈ ਕੇ ਆਏ ਹਾਂ ਜੀ, ਉਹ ਗੋਲ ਪਰਨਾ ਦਸਤਾਰ ਦੀ ਵੀਡੀਓ ਲੈ ਕੇ ਆਏ ਹਾਂ। ਇਸ ਪਰਨੇ ਦੀ ਲੈਂਥ ਹੈ ਜੋ ਉਹ ਪੰਜ ਮੀਟਰ ਹੈ ਜੀ। ਕੱਪੜਾ ਜੋ ਫੁੱਲ ਵੈਲ ਵਰਤਿਆ ਗਿਆ, ਇਹਦੇ ਵਿੱਚ ਕੋਈ ਵੀ ਸਿਉਂ ਨਹੀਂ ਪਾਈ ਹੋਈ। ਇਹ ਸਿੰਪਲ ਕੱਪੜਾ ਜਿੱਦਾਂ ਕਿ ਆਪਾਂ ਦੁਕਾਨ ਤੋਂ ਲੈਂਦੇ ਹਾਂ। ਜੇਕਰ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦੱਬ ਲਓ ਤਾਂ ਕਿ ਸਾਡੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕਣ। ਸਭ ਤੋਂ ਪਹਿਲਾਂ ਆਪਾਂ ਨੇ ਜੀ ਸਿੰਪਲ ਬੇਸ ਤਿਆਰ ਕਰ ਲੈਣਾ, ਜਿਸ ਤਰ੍ਹਾਂ ਕਿ ਆਪ ਜੀ ਨੂੰ ਵੀਡੀਓ ਵਿੱਚ ਦਿਖਾਇਆ ਜਾ ਰਿਹਾ। ਉੱਪਰ ਥੋੜ੍ਹਾ ਜਿਹਾ ਜਲੇਬੀ ਚੂੜਾ ਬਣਾ ਕੇ ਆਪਾਂ ਨੇ ਸਿੰਪਲ ਪੰਜਾਹ ਹੈ ਜੋ ਉੱਪਰ ਬੰਨ੍ਹ ਲੈਣੀ ਹੈ ਕੇਰਾਂ ਗੋਲ ਪਰਨਾ ਸਜਾਉਣ ਲਈ। ਜੇਕਰ ਵੀਰੇ ਤੁਹਾਡੇ ਕੇਸ ਛੋਟੇ ਨੇ ਤਾਂ ਆਪਾਂ ਸਿੰਪਲ ਹੀ ਜੋ ਪਰਨਾ ਬੰਨ੍ਹ ਸਕਦੇ ਹਾਂ। ਉਸ ਤੋਂ ਬਾਅਦ ਜੋ ਆਪਣੇ ਪੰਜਾਹ ਦਾ ਵਧਿਆ ਹੋਇਆ ਕੱਪੜਾ ਹੁੰਦਾ, ਕੱਟ ਮਾਰਨ ਤੋਂ ਬਾਅਦ ਆਪਾਂ ਨੇ ਵਿੱਚ ਹੈ ਜੋ ਪਾ ਦੇਣਾ ਕੱਪੜੇ ਨੂੰ। ਜੋ ਕੇਸ ਕਈ ਵਾਰੀ ਆਪਣੇ ਬਾਹਰ ਪਿੱਛੋਂ ਅੱਗੋਂ ਬਾਹਰ ਨਿਕਲੇ ਹੁੰਦੇ ਨੇ, ਤਾਂ ਉਹ ਆਪਾਂ ਨੇ ਬਾਜ ਦੀ ਵਰਤੋਂ ਦੇ ਨਾਲ ਅੰਦਰ ਨੂੰ ਕਵਰ ਹੈ ਜੋ ਕਰ ਦੇਣੇ ਹਨ। ਦਸਤਾਰ ਸਜਾਉਣ ਵੇਲੇ ਪਹਿਲਾਂ ਆਪਾਂ ਨੇ ਇੱਕ ਲੜ ਚੁੱਕ ਕੇ ਉਸ ਦਾ ਤ੍ਰਿਕੋਣਾ ਬਣਾ ਲੈਣਾ ਅਤੇ ਜੋ ਪਹਿਲਾ ਲੜ ਆਪਾਂ ਨੇ ਸੱਜੇ ਪਾਸੋਂ ਲੈ ਕੇ ਆਉਣਾ ਜੀ, ਉਸ ਨੂੰ ਆਪਾਂ ਨੇ ਕੰਨ ਦੇ ਪਿੱਛੋਂ ਦੀ ਲਿਆ ਕੇ ਥੋੜ੍ਹਾ ਜਿਹਾ ਨੀਚੇ ਵੱਲ ਦਬਾ ਦੇਣਾ ਤਾਂ ਕਿ ਪੂਰੀ ਖਿੱਚ ਪੈ ਸਕੇ, ਉੱਪਰੋਂ ਸਿਰ ਵੀ ਆਪਾਂ ਨਾਲ ਦੀ ਨਾਲ ਹੀ ਕਵਰ ਕਰ ਸਕੀਏ। ਜਿਸ ਤਰ੍ਹਾਂ ਕਿ ਆਪ ਜੀ ਨੂੰ ਵੀਡੀਓ ਵਿੱਚ ਦਿਖਾਇਆ ਜਾ ਰਿਹਾ, ਪਹਿਲਾ ਪੇਚ ਆ ਜੋ ਆਪਾਂ ਉੱਪਰੋਂ ਦਬਦੇ ਹੋਏ ਕੰਨ ਤੋਂ ਉੱਪਰ ਦੇ ਵੱਲ ਹੀ ਲਾ ਦੇਣਾ ਕਿ ਨਾ ਉਸ ਨੂੰ ਸਿੰਪਲ। ਉਸ ਤੋਂ ਬਾਅਦ ਆਪਾਂ ਅਗਲਾ ਪੇਚ ਆ ਜੋ ਲਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਪਿੱਛੋਂ ਕੱਪੜੇ ਨੂੰ ਖੋਲ੍ਹ ਕੇ ਪੂਰਾ ਉੱਪਰੋਂ ਨੀਚੇ, ਨੀਚੇ ਤੋਂ ਉੱਪਰ ਵੱਲ ਨੂੰ ਲਿਆ ਕੇ ਕੱਪੜੇ ਨੂੰ ਆਪਾਂ ਇਸ ਦੀ ਪੂਣੀ ਬਣਾ ਲੈਣੀ ਹੈ। ਪਹਿਲਾਂ ਆਪਾਂ ਦਸਤਾਰ ਦੀ ਕੋਈ ਪੂਣੀ ਨਹੀਂ ਕਰਨੀ, ਆਪਾਂ ਨੇ ਕੰਨ ਨੂੰ ਥੱਲੇ ਦਬਾ ਕੇ ਅਤੇ ਉੱਪਰੋਂ ਥੋੜ੍ਹਾ ਜਿਹਾ ਦਾਬ ਪਾਉਂਦੇ ਹੋਏ ਅੱਗੇ ਉਸ ਦੇ ਗੋਲ ਆਪਾਂ ਨੇ ਜੋ ਬਣਾ ਦੇਣਾ ਪਰਨੇ ਨੂੰ। ਇਸ ਤਰ੍ਹਾਂ ਆਪਾਂ ਨੇ ਉੱਪਰ ਹੱਥ ਰੱਖਣਾ ਅਤੇ ਪੂਰੀ ਖਿੱਚ ਦੇ ਨਾਲ ਆਪਾਂ ਨੇ ਇਹ ਲੜ ਹੈ ਜੋ ਲਾਉਣਾ ਹੈ ਜੀ। ਕੰਨ ਆਪਾਂ ਲੁਕੋ ਵੀ ਸਕਦੇ ਹਾਂ ਅਤੇ ਤੁਸੀਂ ਕੰਨ ਬਾਹਰ ਵੀ ਰੱਖ ਸਕਦੇ ਹੋ ਜੀ, ਉਹ ਤੁਹਾਡੀ ਇੱਛਾ। ਬਾਕੀ ਕੰਨਾਂ 'ਤੇ ਜੇਕਰ ਉੱਪਰ ਰੱਖੋਗੇ ਤੁਸੀਂ ਥੋੜ੍ਹਾ ਥੋੜ੍ਹਾ ਪਰਨਾ ਤਾਂ ਵਧੀਆ ਲੱਗੇਗਾ, ਨਹੀਂ ਥੋੜ੍ਹੇ ਥੋੜ੍ਹੇ ਕੰਨ ਤੁਸੀਂ ਵਿੱਚ ਛੱਡ ਸਕਦੇ ਹੋ ਥੋੜ੍ਹੇ ਥੋੜ੍ਹੇ। ਇਸ ਤਰ੍ਹਾਂ ਆਪ ਜੀ ਨੂੰ ਪਹਿਲਾ ਲੜ ਹੈ ਜੋ ਇਸ ਦਾ ਲਾਉਣਾ ਹੈ ਜੀ। ਦੂਸਰਾ ਲੜ ਆਪਾਂ ਨੇ ਲਾਉਣ ਤੋਂ ਪਹਿਲਾਂ ਜੋ ਪਿੱਛੋਂ ਆਪਾਂ ਨੇ ਜ਼ਰੂਰ ਕੱਪੜੇ ਨੂੰ ਦੱਬਣਾ ਹੁੰਦਾ ਜੀ। ਕੱਪੜੇ ਨੂੰ ਦੱਬਣ ਤੋਂ ਬਾਅਦ ਆਪਾਂ ਨੇ ਉਸੇ ਤਰ੍ਹਾਂ ਹੀ ਪੂਣੀ ਹੈ ਜੋ ਦੂਰੀ ਵਾਰ ਫੇਰ ਬਣਾ ਲੈਣੀ ਹੈ ਉਸ ਦੀ ਉਸੇ ਤਰ੍ਹਾਂ ਹੀ। ਉਸ ਤੋਂ ਬਾਅਦ ਆਪਾਂ ਜੋ ਅਗਲਾ ਲੜ ਹੈ ਉਹ ਆਪਾਂ ਲਾਵਾਂਗੇ ਜੀ। ਉਸੇ ਤਰ੍ਹਾਂ ਹੀ ਕਰਨੀ ਹੈ ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਕਰਨੇ ਹੁੰਦੇ ਹਾਂ, ਥੱਲੇ ਤੋਂ ਉੱਪਰ, ਉੱਪਰ ਤੋਂ ਨੀਚੇ ਵੱਲ ਨੂੰ। ਕੋਈ ਵੀ ਲੜ ਲਾਉਣਾ ਆਪਾਂ ਨੇ ਦਸ ਗੋਲ ਦਸਤਾਰ ਦੇ ਵਿੱਚ ਤਾਂ ਪਿੱਛੋਂ ਹਮੇਸ਼ਾ ਆਪਾਂ ਉੱਪਰ ਉੱਪਰ ਵੱਲ ਨੂੰ ਲੈ ਕੇ ਆਉਂਦੇ ਰਹਾਂਗੇ। ਇਸ ਤਰ੍ਹਾਂ ਆਪਾਂ ਨੇ ਥੋੜ੍ਹੇ ਥੋੜ੍ਹੇ ਵੱਟ ਪਾ ਪਾ ਕੇ ਆਪਾਂ ਨਾਲ ਦੀ ਨਾਲ ਲੜ ਹੈ ਜੋ ਲਾਉਂਦੇ ਜਾਵਾਂਗੇ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਉੱਪਰੋਂ ਦੱਬਣਾ ਨਹੀਂ ਭੁੱਲਣਾ, ਇਹਦੇ ਨਾਲ ਆਪਣੇ ਦ- ਪਰਨੇ ਦੀ ਸ਼ੇਪ ਹੈ ਜੋ ਉਹ ਵਧੀਆ ਗੋਲ ਬਣਦੀ ਜਾਵੇਗੀ। ਅਤੇ ਨਾਲ ਦੀ ਨਾਲ ਤੁਸੀਂ ਬਾਜ ਦੀ ਵਰਤੋਂ ਵੀ ਕਰ ਸਕਦੇ ਹੋ ਜੇ ਵਾਲ ਬਾਹਰ ਨਿਕਲਦੇ ਆ। ਇਸ ਤਰ੍ਹਾਂ ਆਪਾਂ ਨੇ ਗੋਲ ਹੈ ਜੋ ਅੱਗੋਂ ਕਰ ਦੇਣਾ ਜੀ ਬਾਜ ਫੇਰਨ ਨਾਲ। ਬਾਜ ਆਪਾਂ ਨੇ ਪੋਲਾ ਪੋਲਾ ਮਾਰਨਾ, ਕਈ ਵਾਰ ਕੱਪੜਾ ਜੋ ਜ਼ਿਆਦਾ ਅੰਦਰ ਚਲਾ ਜਾਂਦਾ ਤਾਂ ਫਿਰ ਉਹ ਸਾਰੀ ਸ਼ੇਪ ਆਪਣੀ ਜੋ ਖਰਾਬ ਹੋ ਜਾਂਦੀ ਹੈ ਦਸਤਾਰ ਦੀ। ਇਸ ਤਰ੍ਹਾਂ ਆਪਾਂ ਥੋੜ੍ਹੇ ਥੋੜ੍ਹੇ ਵੱਟ ਪਾ ਪਾ ਕੇ ਆਪਾਂ ਨੇ ਜੋ ਲੜ ਲਾਉਂਦੇ ਜਾਣਾ ਹੈ ਜੀ।
ਬਾਕੀ ਜੇਕਰ ਵੀਰੇ ਤੁਹਾਨੂੰ ਕਿਤੋਂ ਵੀ ਸਮਝ ਨਾ ਲੱਗੇ ਤਾਂ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ ਥੱਲੇ ਆਏ ਨੰਬਰਾਂ 'ਤੇ, ਇੰਸਟਾਗ੍ਰਾਮ, ਫੇਸਬੁੱਕ ਕਿਤੇ ਵੀ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। ਬਾਕੀ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਹੋਰ ਨਵੀਂ ਵੀਡੀਓ ਦਸਤਾਰ ਦੇ ਰਿਲੇਟਡ ਅਪਲੋਡ ਕਰੀਏ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਤੁਹਾਡੇ ਜੋ ਵੀਡੀਓ ਆ ਜ਼ਰੂਰ ਅਪਲੋਡ ਕੀਤੀ ਜਾਊਗੀ। ਜੇਕਰ ਕੋਈ ਸਵਾਲ ਜਵਾਬ ਹੋਵੇ ਤਾਂ ਤੁਸੀਂ ਉਹ ਵੀ ਪੁੱਛ ਸਕਦੇ ਹੋ, ਸਵਾਲਾਂ ਦੇ ਜਵਾਬ ਤੁਹਾਡਿਆਂ ਦੇ ਜ਼ਰੂਰ ਦਿੱਤੇ ਜਾਣਗੇ ਜੀ। ਉਸ ਤਰ੍ਹਾਂ ਆਪਾਂ ਨੇ ਤੀਸਰਾ ਲੜ ਹੈ ਜੋ ਲਾਉਣਾ ਜੀ। ਸਾਰੇ ਲੜ ਆਪਾਂ ਨੇ ਉਸੇ ਤਰੀਕੇ ਦੇ ਨਾਲ ਹੀ ਲਾਉਣੇ ਆ, ਥੋੜ੍ਹੇ ਥੋੜ੍ਹੇ ਵੱਟ ਪਾਉਂਦੇ ਜਾਣਾ ਅਤੇ ਲਾਸਟ ਲੜ ਜੋ ਆਪਾਂ ਸਿੰਪਲ ਲਾਵਾਂਗੇ। ਆਪਾਂ ਨੇ ਇੱਕ ਗੱਲ ਯਾਦ ਰੱਖਣਾ ਵੀਰੇ, ਆਪਾਂ ਨੇ ਉੱਪਰੋਂ ਜ਼ਰੂਰ ਦੱਬਣਾ ਗੋਲ ਪਰਨੇ ਨੂੰ, ਇਸ ਤੋਂ ਬਿਨਾਂ ਆਪਣੀ ਸ਼ੇਪ ਹੈ ਜੋ ਕੋਈ ਵੀ ਦਸਤਾਰ ਆਪਾਂ ਨੇ ਉੱਪਰੋਂ ਦੱਬਣੀ ਨਹੀਂ ਭੁੱਲਣਾ ਜੀ। ਅਤੇ ਇਸ ਤਰ੍ਹਾਂ ਹੀ ਆਪਾਂ ਨੇ ਜੋ ਗੋਲ ਦਸਤਾਰ ਹੈ ਸਜਾਉਣੀ ਹੈ ਜੀ। ਥੋੜ੍ਹੇ ਥੋੜ੍ਹੇ ਵੱਟ ਪਾਉਂਦੇ ਨਾਲ ਸਾਰੀ ਆਪਾਂ ਨੇ ਜੋ ਲੜਾ ਲਾਉਂਦੇ ਜਾਣਾ, ਪਿੱਛੋਂ ਵੀ ਦੱਬਣਾ ਨਹੀਂ ਭੁੱਲਣਾ ਆਪਾਂ। ਪਿੱਛੋਂ ਵੀ ਤੁਸੀਂ ਦੇਖ ਸਕਦੇ ਹੋ ਆਪਾਂ ਨਾਲ ਦੀ ਨਾਲ ਉੱਪਰ ਦੀ ਉੱਪਰ ਲੜਾ ਜੋ ਲਾਉਂਦੇ ਹੈ ਜਾਣਾ ਹੈ ਜੀ। ਇਸ ਤਰ੍ਹਾਂ ਆਪਾਂ ਨੇ ਜੋ ਗੋਲ ਦਸਤਾਰ ਹੈ ਉਹ ਸਜਾਈ ਹੈ ਜੀ। ਇਸ ਚੈਨਲ ਦੇ ਉੱਤੇ ਹੋਰ ਵੀ ਕਈ ਦਸਤਾਰਾਂ ਦੇ ਰਿਲੇਟਡ ਵੀਡੀਓ ਨੇ ਜੋ ਅਪਲੋਡ ਨੇ ਜੀ, ਤੁਸੀਂ ਜਾ ਕੇ ਵੀਡੀਓ ਹੈ ਉਹ ਦੇਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਚੌਥਾ ਲੜਾ ਜੋ ਲਾਤਾ ਜੀ। ਆਪਾਂ ਨੇ ਉੱਪਰੋਂ ਦੱਬਣਾ ਆਈ ਵਾਰੀ ਨਹੀਂ ਭੁੱਲਣਾ ਜੀ। ਬਾਕੀ ਕਿਤੋਂ ਵੀ ਜੇਕਰ ਆਪਣਾ ਕੱਪੜਾ ਢਿੱਲਾ ਰਹਿ ਜਾਂਦਾ ਕਈ ਵਾਰੀ ਤਾਂ ਆਪਾਂ ਨੇ ਦੂਰੀ ਵਾਰ ਲੜ ਜੋ ਚੁੱਕ ਕੇ ਲਾ ਦੇਣਾ। ਆਪਾਂ ਨੇ ਕੋਈ ਵੀ ਇਹ ਦਸਤਾਰ ਸਜਾਉਣ ਵੇਲੇ ਕਾਹਲੀ ਨਹੀਂ ਕਰਨੀ, ਆਪਾਂ ਨੇ ਹੌਲੀ ਹੌਲੀ ਦਸਤਾਰ ਹੈ ਜੋ ਸਜਾਉਣੀ ਹੈ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜੋ ਆਪਣਾ ਲਾਸਟ ਵਾਲਾ ਲੜ ਹੈ ਉਹ ਇਸ ਤਰੀਕੇ ਦੇ ਨਾਲ ਉੱਪਰੋਂ ਆਪਾਂ ਨੇ ਥੋੜ੍ਹਾ ਥੋੜ੍ਹਾ ਕਰਦੇ ਹੋਏ ਦਬਦੇ ਹੋਏ ਜੋ ਲਾਉਣਾ ਹੈ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਥੋੜ੍ਹੇ ਥੋੜ੍ਹੇ ਵੱਟ ਪਾਉਂਦੇ ਨਾਲ ਆਪਾਂ ਨੇ ਜੋ ਲੜ ਲਾਉਂਦੇ ਜਾਣਾ ਹੈ ਜੀ। ਬਾਕੀ ਜੇਕਰ ਲੜ ਜ਼ਿਆਦਾ ਵੱਧ ਜਾਂਦਾ ਤਾਂ ਆਪਾਂ ਨੇ ਪਿੱਛੋਂ ਲੈ ਕੇ ਆਉਂਦੇ ਹੋਏ ਥੱਲੋਂ ਦੀ, ਜਿਸ ਤਰ੍ਹਾਂ ਕਿ ਆਪ ਜੀ ਨੂੰ ਦਿਖਾਇਆ ਜਾ ਰਿਹਾ, ਥੱਲੋਂ ਦੀ ਲਿਆਉਂਦੇ ਹੋਏ ਆਪਾਂ ਨੇ ਉੱਪਰ ਵੱਲ ਨੂੰ ਲੜ ਹੈ ਜੋ ਇਸ ਤਰ੍ਹਾਂ ਪਾ ਦੇਣਾ ਹੈ ਜੀ। ਇਹਦੇ ਨਾਲ ਲੜ ਹੈ ਜੋ ਟਾਈਟ ਵੀ ਰਹੇਗਾ ਅਤੇ ਪਰਨਾ ਵੀ ਟਾਈਟ ਰਹੇਗਾ। ਉਸ ਤੋਂ ਬਾਅਦ ਦੋਨੇ ਹੱਥਾਂ ਦੇ ਨਾਲ ਆਪਾਂ ਨੇ ਉੱਪਰੋਂ ਜ਼ਰੂਰ ਪਿੱਛੇ ਵੱਲ ਨੂੰ ਕਰ ਦੇਣਾ ਅਤੇ ਉੱਪਰੋਂ ਦਬਦੇ ਜਾਣਾ। ਇਹਦੇ ਨਾਲ ਆਪਣੀ ਦਸਤਾਰ ਦੀ ਸ਼ੇਪ ਹੈ ਜੋ ਹੋਰ ਵੀ ਵਧੀਆ ਬਣਦੀ ਜਾਵੇਗੀ। ਜਿੱਧਰੋਂ ਨੀਵਾਂ ਰਹਿ ਜਾਂਦਾ ਪਰਨਾ ਤਾਂ ਉਸ ਨੂੰ ਆਪਾਂ ਨੇ ਉੱਪਰ ਵੱਲ ਨੂੰ ਚੁੱਕ ਦੇਣਾ। ਤੁਸੀਂ ਦੇਖ ਸਕਦੇ ਹੋ ਉੱਪਰੋਂ ਕੱਪੜਾ ਸਮਾਰ ਕੇ ਨਹੀਂ ਪਿਆ ਸੀ, ਇਸ ਤਰ੍ਹਾਂ ਆਪਾਂ ਨੇ ਬਾਜ ਦੇ ਨਾਲ ਜੋ ਕੱਪੜਾ ਹੈ ਉਹ ਸਹੀ ਕਰ ਦੇਣਾ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜੋ ਆਪਣੇ ਪਰਨੇ ਦੀ ਸ਼ੇਪ ਹੈ ਉਹ ਵਧੀਆ ਬਣ ਚੁੱਕੀ ਹੈ ਜੀ। ਜੇਕਰ ਵੱਟ ਤੁਸੀਂ ਜ਼ਿਆਦਾ ਪਾਉਣੇ ਚਾਹੁੰਦੇ ਹੋ ਤਾਂ ਤੁਸੀਂ ਬਾਜ ਬਾਜ ਦੀ ਵਰਤੋਂ ਦੇ ਨਾਲ ਜਾਂ ਸੂਈ ਜਾਂ ਪੱਗ ਪਿੰਨ ਦੀ ਵਰਤੋਂ ਦੇ ਨਾਲ ਹੋਰ ਵੀ ਵੱਟ ਹੈ ਜੋ ਪਤਲੇ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਨੇ ਪਹਿਲਾਂ ਹੱਥ ਹੈ ਜੋ ਫੇਰ ਦੇਣਾ ਉੱਪਰ, ਉਸ ਉਸ ਨੂੰ ਪੂਰੇ ਗੋਲ ਸ਼ੇਪ ਦੇ ਵਿੱਚ ਕਰ ਦੇਣਾ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਵੱਟ ਪਾਉਣ ਦਾ ਤਰੀਕਾ ਜੋ ਦੱਸਦੇ ਹਾਂ ਜੀ ਤੁਹਾਨੂੰ। ਇਸ ਤਰ੍ਹਾਂ ਆਪਾਂ ਨੇ ਸੂਈ ਲੈਣੀ ਹੈ ਇੱਕ, ਸੂਈ ਦਾ ਤੁਸੀਂ ਦੂਸਰਾ ਪਾਸਾ ਵੀ ਯੂਜ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਨੇ ਥੋੜ੍ਹੇ ਥੋੜ੍ਹੇ ਵੱਟ ਹੈ ਜੋ ਕਈ ਵਾਰੀ ਜ਼ਿਆਦਾ ਵੱਟ ਮੋਟੇ ਪੈ ਜਾਂਦੇ ਹਨ ਤਾਂ ਆਪਾਂ ਪਤਲੇ ਇਸ ਤਰ੍ਹਾਂ ਕਰ ਸਕਦੇ ਹਾਂ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਣੇ ਪਰਨੇ ਦੀ ਦਸਤਾਰ ਸ਼ੇਪ ਹੈ ਜੋ ਉਹ ਵੀ ਵਧੀਆ ਲੱਗਦੀ ਹੈ ਅਤੇ ਜੋ ਵੱਟ ਨੇ ਉਹ ਵੀ ਬਰੀਕ ਬਰੀਕ ਹੁੰਦੇ ਜਾ ਰਹੇ ਨੇ।
ਕਈ ਵਾਰੀ ਉੱਪਰੋਂ ਜ਼ਿਆਦਾ ਢਿੱਲਾ ਰਹਿ ਜਾਂਦਾ ਕੱਪੜਾ, ਤਾਂ ਆਪਾਂ ਨੇ ਬਾਜ ਦੀ ਵਰਤੋਂ ਦੇ ਨਾਲ ਵਿੱਚ ਹੈ ਜੋ ਪਾ ਦੇਣਾ ਕੱਪੜੇ ਨੂੰ। ਇਸ ਤਰ੍ਹਾਂ ਆਪਾਂ ਨੇ ਵੱਟ ਹੈ ਜੋ ਹਰੇਕ ਇਹ ਵੱਟ ਹੈ ਜੋ ਪਰਨੇ ਦੇ ਇਸੇ ਤਰੀਕੇ ਦੇ ਨਾਲ ਹੀ ਪਾਏ ਜਾਂਦੇ ਹੈ। ਦਸਤਾਰ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਵੱਟ ਹੈ ਜੋ ਪਾ ਸਕਦੇ ਹਾਂ ਜੀ। ਉਹ ਵੀਡੀਓ ਆਪਾਂ ਨੇ ਚੈਨਲ 'ਤੇ ਪਹਿਲਾਂ ਅਪਲੋਡ ਕਰ ਦਿੱਤੀ ਹੈ ਜੀ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਸ ਤਰ੍ਹਾਂ ਆਪਣਾ ਵੱਟ ਹੈ ਜੋ ਪਰਨੇ ਵਿੱਚ ਪਾ ਸਕਦੇ ਹਾਂ। ਇਹ ਸਭ ਤੋਂ ਸੌਖਾ ਮੈਥਡ ਹੈ ਜੀ, ਇਸ ਤੋਂ ਸੌਖਾ ਮੈਥਡ ਜੋ ਵੱਟ ਪਾਉਣ ਦਾ ਨਹੀਂ ਹੈਗਾ ਅਜੇ ਤੱਕ। ਇਸ ਤਰ੍ਹਾਂ ਬਾਕੀ ਕੱਪੜੇ 'ਤੇ ਡਿਪੈਂਡ ਹੈ, ਜੇਕਰ ਤੁਸੀਂ ਫੁੱਲ ਵੈਲ ਕੱਪੜਾ ਲਓਗੇ ਤਾਂ ਜੋ ਵੱਟ ਆਪਣੇ ਵਧੀਆ ਪੈ ਜਾਣਗੇ। ਰੂਬੀਆ ਵੈਲ ਹੈ ਜੋ ਉਹ ਮੋਟਾ ਹੁੰਦਾ ਕੱਪੜਾ, ਉਹਦੇ ਨਾਲ ਆਪਣੀ ਸ਼ੇਪ ਹੈ ਜੋ ਦਸਤਾਰ ਦੀ ਉਹ ਜ਼ਿਆਦਾ ਵੱਡੀ ਹੋ ਜਾਵੇਗੀ। ਇਸ ਤਰ੍ਹਾਂ ਆਪਾਂ ਨੇ ਗੋਲ ਹੈ ਜੋ ਕੱਪੜੇ ਦਸਤਾਰ ਨੂੰ ਆਪਣੇ ਨੂੰ ਕਰ ਦੇਣਾ ਜੀ। ਮਿਲਦੇ ਹਾਂ ਜੀ ਤੁਹਾਨੂੰ ਛੇਤੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਕਿਤੋਂ ਸਮਝ ਨਾ ਲੱਗੇ ਤਾਂ ਜੀ ਪੁੱਛ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।